ਹਮਲਾ ਕੀਤਾ, ਕੀ ਕਾਰਨ ਹੈਗਾ, ਹਾਲ ਤੱਕ ਪਤਾ ਲੱਗਾ?
ਦੇਖੋ ਜੀ, ਬਹੁਤ ਮਾੜੀ ਘਟਨਾ ਹੋਈ ਆ ਦਾਣਾ ਮੰਡੀ ਦੇ ਵਿੱਚ। ਪ੍ਰਵਾਸੀ ਮਜ਼ਦੂਰਾਂ ਦੇ ਉੱਪਰ ਕੁਝ ਅਨਸਰਾਂ ਵੱਲੋਂ ਤੇਜ਼ਧਾਰ ਹਥਿਆਰ ਦੇ ਨਾਲ, ਡੰਡਿਆਂ ਨਾਲ ਹਮਲਾ ਕੀਤਾ ਗਿਆ। ਇਹ ਇਹ ਇੱਕ ਜਿੱਦਾਂ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਹ ਬਹੁਤ ਮਾੜੀ ਘਟਨਾ। ਅਸੀਂ ਉਸੇ ਵੇਲੇ ਅਹ, ਆਪਣੇ ਐਸਐਚਓ ਸਿਟੀ ਨਾਹਰ ਸਾਹਿਬ ਨੂੰ ਸੂਚਿਤ ਕੀਤਾ, ਸਾਡੇ ਸ- ਸਤਪਾਲ ਜੀ ਪ੍ਰਧਾਨ ਲੇਬਰ ਯੂਨੀਅਨ ਦੇ ਆੜ੍ਹਤੀ ਐਸੋਸੀਏਸ਼ਨ ਸਮੂਹ ਵੱਲੋਂ, ਤੇ ਉਹਨਾਂ ਨੇ ਸਾਡੇ ਵੀ ਗੁਰਸ਼ਰਨ ਸਿੰਘ ਜੀ ਡਿਊਟੀ ਲਾਈ ਇਹਨਾਂ ਦੀ, ਤੇ ਆਪਣੀ ਟੀਮ ਨਾਲ ਪੂਰੀ ਨਾਲ ਆਏ ਆ। ਇਹਨਾਂ ਨੇ ਆਪਣਾ ਭਰੋਸਾ ਦਵਾਇਆ ਵਾ ਵੀ ਜਲਦੀ ਤੋਂ ਜਲਦੀ ਜਿਹੜੇ ਆ ਮੁਲਾਜ਼ਮ, ਜਿਹੜੇ ਮੁਲਜ਼ਮ ਹੈਗੇ ਆ, ਉਹਨਾਂ ਨੂੰ ਫੜ ਕੇ ਸਲਾਖਾਂ ਦੇ ਅੰਦਰ ਕੀਤਾ ਜਾਊਗਾ। ਤੇ ਅੱਗੇ ਤੋਂ ਵੀ ਇਹਨਾਂ ਨੇ ਚੌਕਸ ਕੀਤਾ ਵੀ ਅਸੀਂ ਪੀਸੀਆਰ ਦੀ ਟੀਮਾਂ ਲਾਉਂਦੇ ਇੱਥੇ, ਜਿਹੜਾ ਤੁਹਾਡੇ ਧਿਆਨ ਰੱਖਣਗੀਆਂ। ਤੇ ਪ੍ਰਵਾਸੀ ਮਜ਼ਦੂਰਾਂ ਨੂੰ ਵੀ ਅਸੀਂ ਭਰੋਸਾ ਦਵਾਉਂਦੇ ਆ, ਅਸੀਂ ਇਹਨਾਂ ਦੇ ਨਾਲ ਖੜੇ ਆ। ਜਿਹੜੇ ਸ਼ਰਾਰਤੀ ਅਨਸਰ ਹੁੰਦੇ ਆ ਜਾਂ ਕ੍ਰਿਮੀਨਲ ਕ੍ਰਿਮੀਨਲ ਲੋਕੀ ਹੈਗੇ ਆ, ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਇਹ ਮਤ ਸਮਝੋ ਵੀ ਸਿਰਫ ਤੁਹਾਡੇ ਤੇ ਹਮਲਾ ਕੀਤਾ ਵਾ, ਕਿਉਂਕਿ ਇਹ ਆਮ ਪੰਜਾਬ ਵਿੱਚ ਸਾਡੇ ਘਰਾਂ ਦੀਆਂ ਲੇਡੀਜ਼ ਵਗੈਰਾ, ਤੁਹਾਨੂੰ ਪਤਾ ਆਮ ਚੈਨੀਆਂ ਖੋਹ ਲੈਂਦੇ ਆ, ਲਾਹ ਲਾ ਲੈਂਦੇ ਆ ਜਾਂ ਲੁੱਟ ਲੈਂਦੇ ਆ, ਕਿਸੇ ਨੂੰ ਬਖਸ਼ਦੇ ਨਹੀਂ ਹੈਗੇ। ਇਹ ਨਹੀਂ ਸੋਚਣਾ ਵੀ ਸਿਰਫ ਸਾਡੇ ਤੇ ਹਮਲਾ, ਇਹ ਸਾਡੇ ਤੇ ਹਮਲਾ ਵਾ, ਪੰਜਾਬੀਆਂ ਤੇ ਹਮਲਾ ਵਾ। ਤੇ ਅਸੀਂ ਪੂਰਾ ਤੁਹਾਨੂੰ ਆਸ਼ਵਾਸਨ ਦਵਾਉਂਦੇ ਆ, ਅਸੀਂ ਤੁਹਾਡੇ ਨਾਲ ਖੜੇ ਆ, ਅੱਗੇ ਤੋਂ ਇਹੋ ਜਿਹੀ ਘਟਨਾ ਨਾ ਹੋਵੇ।
ਪੁਲਿਸ ਸੁਰੱਖਿਆ ਪ੍ਰਬੰਧ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਮੰਡੀ 'ਚ?
ਦੇਖੋ, ਪੁਲਿਸ ਸੁਰੱਖਿਆ ਪ੍ਰਬੰਧ, ਪੀਸੀਆਰ ਜਿਹੜੀ ਆ ਉਹ ਵਾਕਈ ਨਹੀਂ ਇੱਥੇ ਪਰਮਾਨੈਂਟ ਨਹੀਂ ਲੱਗੀ ਹੈਗੀ ਆ, ਐਜ ਏ ਟੈਂਪਰੇਰੀ ਆਉਂਦੇ ਹੈਗੇ ਆ। ਉਹ ਅਸੀਂ ਇਹਨਾਂ ਨੂੰ ਸਾਹਿਬ ਨੂੰ ਦੱਸਿਆ ਹੈਗਾ, ਇਹ ਕਹਿੰਦੇ ਵੀ ਅਸੀਂ ਪੱਕੇ ਤੌਰ ਤੇ ਲਾਉਂਦੇ ਆ।
ਤੁਹਾਡੇ ਆੜ੍ਹਤੀ ਵੱਲ ਪਹਿਲਾਂ ਵੀ ਕਿਹਾ ਕਾਫੀ ਚੋਰੀ ਵੀ ਹੁੰਦੀ ਜਿਹੜੀ ਪਰਲੀ ਕੰਧ ਰਹਿਣੀ ਆ।
ਪਹਿਲੋਂ ਅਕਸਰ ਜੀ ਦੇਖੋ, ਜਿਹੜੇ ਪ੍ਰਵਾਸੀ ਮਜ਼ਦੂਰ, ਇਹਨਾਂ ਦੇ ਦਹਿਸ਼ਤ ਪਈ ਰਹਿੰਦੀ ਹੈ, ਇਹਨਾਂ ਕੋਲ ਕਦੇ ਫੋਨ ਖੋਹ ਕੇ ਲੈ ਜਾਂਦੇ ਆ, ਕਦੇ ਪੈਸੇ ਖੋਹ ਕੇ ਲੈ ਜਾਂਦੇ ਆ। ਇਹ ਘਟਨਾ ਆਮ ਦੀਆਂ ਇੱਥੇ ਹੁੰਦੀਆਂ ਰਹਿੰਦੀਆਂ। ਪੰਜਾਬ ਦਾ ਮਾੜਾ ਹਾਲ ਆ, ਪੰਜਾਬ ਸਰਕਾਰ ਇਸ ਮਸਲੇ 'ਚ ਬਿਲਕੁਲ ਫੇਲ ਹੈਗੀ ਆ। ਇਹ ਅਸੀਂ ਅਪੀਲ ਕਰਦੇ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹ ਜਿਹੜੇ ਆ ਪ੍ਰਵਾਸੀ ਮਜ਼ਦੂਰਾਂ ਦਾ ਸੁਰੱਖਿਆ ਦਾ ਜਿਹੜਾ ਪ੍ਰਬੰਧ ਕੀਤਾ ਜਾਵੇ।
ਧੰਨਵਾਦ।
ਸਰ, ਜਿਹੜੀ ਕਪੂਰਥਲਾ ਦੀ ਮੰਡੀ ਦੇ ਵਿੱਚ ਇੱਕ ਭਈਆਂ ਨੂੰ ਜਿਹਨੂੰ ਕੁੱਟਿਆ ਵਾ ਪ੍ਰਵਾਸੀ ਮਜ਼ਦੂਰਾਂ ਨੂੰ, ਉਹ ਕੀ ਕਾਰਨ ਹੈਗਾ ਕਿ ਉਹਦੇ ਹਾਲੇ ਤੱਕ ਜਿਹੜੇ ਕਿ ਜਾਣ ਪਛਾਣ ਹੋਈ ਹੈ ਕਿ ਸਿਰ ਤੋਂ ਵੱਢ ਟੁੱਕ?
ਤੇ ਜਿਵੇਂ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਰਾਤ ਕਿ ਇੱਥੇ ਕੁਝ ਪ੍ਰਵਾਸੀ ਮਜ਼ਦੂਰਾਂ ਨਾਲ ਕੁੱਟਮਾਰ ਹੋਈ ਆ, ਕੋਈ ਬਾਹਰੋਂ ਬੰਦੇ ਆਏ, ਅਨਨੋਨ ਬੰਦੇ ਸੀਗੇ, ਤੇ ਉਹਦੇ ਸੰਬੰਧ ਵਿੱਚ ਇਹ ਦਾਖਲ ਹੋਏ ਆ ਸਿਵਲ ਹਸਪੀਟਲ ਦੇ ਵਿੱਚ। ਉੱਥੋਂ ਸਾਨੂੰ ਐਮਐਲਆਰਾਂ ਸਾਨੂੰ ਮਿਲੀਆਂ ਨੇ ਤੇ ਐਮਐਲਆਰਾਂ ਦੇ ਵਿੱਚ ਇਹਨਾਂ ਦੇ ਸੱਟਾਂ ਲੱਗੀਆਂ। ਤਿੰਨ ਬੰਦਿਆਂ ਦੇ ਸਾਡੇ ਕੋਲ ਐਮਐਲਆਰ ਆਈਆਂ ਨੇ, ਸੁਧਾਂਸ਼ੂ ਕੁਮਾਰ ਆ, ਇੱਕ ਮੋਤੀ ਤਤਮਾ ਵਾ ਤੇ ਇੱਕ ਵਕੀਲ ਬ੍ਰਿਜ ਆ। ਤੇ ਐਮਐਲਆਰ ਮੁਤਾਬਕ ਇਹਨਾਂ ਦਾ ਹੁਣ ਅਸੀਂ ਸਟੇਟਮੈਂਟ ਇਹਨਾਂ ਦੀ ਰਿਕਾਰਡ ਕਰ ਰਹੇ ਆ, ਤੇ ਸਟੇਟਮੈਂਟ ਤੋਂ ਬਾਅਦ ਫਿਰ ਬਾਕੀ ਜਿਹੜੇ ਇੱਥੇ ਕੁਝ ਕੈਮਰੇ ਲੱਗੇ, ਸੀਸੀ ਕੈਮਰੇ, ਉਹ ਵੀ ਅਸੀਂ ਚੈੱਕ ਕਰ ਰਹੇ ਆ, ਤੇ ਉਹਦੇ ਵਿੱਚ ਬੰਦਿਆਂ ਨੂੰ ਆਇਡੈਂਟੀਫਾਈ ਕੋਸ਼ਿਸ਼ ਕਰ ਰਹੇ ਹਾਂ ਅਸੀਂ ਵੀ ਆਇਡੈਂਟੀਫਾਈਡ ਹੋਣ।
ਤੇ ਇਹ ਜਿਹੜੇ ਪ੍ਰਵਾਸੀ ਮਜ਼ਦੂਰ ਸਾਡੇ ਏਡੀ ਦੂਰੋਂ ਆਪਣੇ ਪਰਿਵਾਰਾਂ ਸਮੇਤ ਜਿਹੜੇ ਲੈ ਕੇ ਪਿੱਛੇ ਛੱਡ ਕੇ ਤੇ ਇੱਥੇ ਮਜ਼ਦੂਰੀ ਵਾਸਤੇ ਆਏ ਨੇ, ਤੇ ਇਹਨਾਂ ਨੂੰ ਪੂਰੀ ਸੁਰੱਖਿਆ ਪ੍ਰਦਾਨ ਕੀਤੀ ਜਾਵੇ ਤੇ ਕੋਸ਼ਿਸ਼ ਕਰਾਂਗੇ ਅੱਗੇ ਤੋਂ ਜਿਹੜਾ ਇਹ ਜਿਹੜਾ ਇੰਸੀਡੈਂਸ ਹੈ ਰਿਪੀਟ ਨਾ ਹੋਵੇ।
ਸਰ, ਜਿਹੜੇ ਹਮਲਾਵਰ ਸੀ ਇਹ ਕਿੱਥੋਂ ਦੇ, ਕੀ ਰਿਕਾਰਡ ਇਹਨਾਂ ਦਾ, ਕੁਝ ਪਤਾ ਲੱਗਾ?
ਫਿਲਹਾਲ ਅਜੇ ਕੁਝ ਇਹਨਾਂ ਨੇ ਵੀ ਨਹੀਂ ਕੁਝ ਦੱਸਿਆ ਜੇ, ਕਿਉਂਕਿ ਇਹਨਾਂ ਦੱਸਿਆ ਵੀ ਉਹਨਾਂ ਦੇ ਜਿਹੜੇ ਚਿਹਰੇ ਜਿਹੜੇ ਕਵਰ ਕੀਤੇ ਹੋਏ ਸੀਗੇ ਤੇ ਅਜੇ ਅਨਨੋਨ ਬੰਦੇ ਨੇ, ਤੇ ਫਿਰ ਵੀ ਅਸੀਂ ਅਸੀਂ ਆਪਣੀ ਟੈਕਨੀਕਲੀ ਤਰੀਕੇ ਨਾਲ ਅਹ ਇੱਕ ਤਾਂ ਦੱਸਿਆ ਪਿਆ ਵੀ ਸ਼ਾਇਦ ਉਹਦੇ ਵਿੱਚੋਂ ਕੁਝ ਪੈਸੇ ਇੱਕ ਦੇ ਸਨੈਚ ਕੀਤੇ ਆ, ਪਰ ਉਹ ਫਿਰ ਅਸੀਂ ਪਾਰਟ ਆਫ ਇਨਵੈਸਟੀਗੇਸ਼ਨ ਜਿੱਦਾਂ ਜਿੱਦਾਂ ਅਹ ਪਰਚਾ ਦਰਜ ਕਰਨ ਤੋਂ ਬਾਅਦ ਜੋ ਇਨਵੈਸਟੀਗੇਸ਼ਨ ਦੌਰਾਨ ਸਾਹਮਣੇ ਆਏਗਾ, ਉਹਦੇ ਦੌਰਾਨ ਫਿਰ ਦੇਖਾਂਗੇ।
ਕੋਈ ਲੁੱਟ ਖੋਹ ਦੀ ਨੀਅਤ ਨਾਲ ਆਏ ਸੀ ਜੀ? ਸਰ, ਆੜ੍ਹਤੀਆਂ ਤੇ ਮੰਡੀ ਦੇ ਹੋਰ ਜਿਹੜੇ ਮੋਹਤਬਰ ਕਿਸਾਨ ਆ ਰਹੇ, ਉਹਨਾਂ ਦਾ ਕਹਿਣਾ ਕਿ ਝੋਨੇ ਦਾ ਸੀਜ਼ਨ ਚੱਲ ਰਿਹਾ, ਕਾਫੀ ਇੱਥੇ ਵਸੋਂ ਆ ਰਹੀ ਹੈ, ਤੇ ਸੁਰੱਖਿਆ ਦੇ ਕੀ ਪ੍ਰਬੰਧ ਹੋਏ ਆ ਸਿਟੀ ਵੱਲੋਂ?
ਸੁਰੱਖਿਆ ਦੇ ਵਿੱਚ ਪੀਸੀਆਰ ਜਿਹੜੀ ਅਸੀਂ ਪ੍ਰੋਵਾਈਡ ਕਰਾ ਰਹੇ ਹਾਂ ਇਹਨਾਂ ਨੂੰ। ਪਹਿਲਾਂ ਵੀ ਅਸੀਂ ਉਹਨੂੰ ਕਿਹਾ ਵੀ ਰਾਉਂਡ ਲਾਉਂਦੇ ਆ, ਤੇ ਹੁਣ ਡਿਊਟੀ ਅਫਸਰ ਵਗੈਰਾ ਉੱਥੇ ਵੀ ਡਿਊਟੀ ਲਵਾਂਗੇ। ਜਿਹੜਾ ਸਾਡੇ ਸਿਟੀ ਕਪੂਰਥਲੇ ਜਿਹੜੇ ਡਿਊਟੀ ਅਫਸਰ ਲੱਗਦਾ, ਉਹ ਵੀ ਰਾਤ ਦੋ ਘੰਟੇ ਇੱਥੇ ਅ, ਜਿਹੜਾ ਪੈਟਰੋਲਿੰਗ ਕਰੇਗਾ, ਤੇ ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਨੂੰ ਸੁਰੱਖਿਆ ਮੁਹੱਈਆ ਕਰਾਈ ਜਾਵੇ ਤਾਂ ਜੋ ਬੇਫਿਕਰ ਹੋ ਕੇ ਜਿਹੜਾ ਆਪਣਾ ਜਿਹੜਾ ਅ, ਕੰਮ ਕਰ ਸਕਣ, ਸੀਜ਼ਨ ਲਾ ਸਕਣ ਤੇ ਹਸੀ ਜਿਹੜਾ ਪਰਿਵਾਰ ਆਪਣੇ ਪਰਿਵਾਰਾਂ ਦੇ ਵਿੱਚ ਜਾ ਸਕਣ ਜਿਹੜੇ।
ਧੰਨਵਾਦ ਸਰ।